ਕੇਜਰੀਵਾਲ ਨੂੰ ਐਵੇਂ ਚੱਕ ਲਿਆ। ਐਡਾ ਇਮਾਨਦਾਰ ਬੰਦਾ ਕੇਜਰੀਵਾਲ ਨੂੰ ਕਹਿੰਦੇ ਸ਼ਰਾਬ ਘੁਟਾਲੇ ਦੇ ਵਿੱਚ ਆ ਕੇਂਦਰ ਸਰਕਾਰ ਨੇ ਚੱਕ ਲਿਆ। ਇਹੋ ਜਿਹੇ ਬੰਦੇ ਇਮਾਨਦਾਰ ਕਦੇ ਮਿਲ ਸਕਦੇ ਆ? ਇਹ ਕਦੇ ਵੀ ਇਹੋ ਜਿਹਾ ਕੁਝ ਨਹੀਂ ਕਰ ਸਕਦੇ। ਇਹ ਐਡੇ ਇਮਾਨਦਾਰ ਬੰਦੇ ਆ। ਜਿਹੜੀ ਕੇਂਦਰ ਸਰਕਾਰ ਆ, ਉਹ ਸ਼ਰੇਆਮ ਧੱਕਾ ਕਰੀ ਜਾਂਦੀ ਕੇਜਰੀਵਾਲ ਨਾਲ। ਇਹ ਮੇਰੀਆਂ ਗੱਲਾਂ ਨਹੀਂ ਆ, ਕਿਤੇ ਕਹੋ ਮੈਂ ਰੋਈ ਜਾਂਦਾ। ਇਹ ਰੋਈ ਜਾਂਦੇ ਹੋਣਗੇ ਪੰਜਾਬ ਵਾਲੇ, ਆਮ ਆਦਮੀ ਪਾਰਟੀ ਵਾਲੇ। ਤੇ ਮੈਂ ਤਾਂ ਬਹੁਤ ਲੋਕ ਕਹਿੰਦੇ ਹੋਣਗੇ ਕਿ ਜਿਹੜਾ ਕੇਜਰੀਵਾਲ ਆ, ਉਹ ਐਵੇਂ ਹੀ ਚੱਕ ਲਿਆ ਸ਼ਰਾਬ ਘੁਟਾਲੇ ਦੇ ਵਿੱਚ, ਉਹ ਤਾਂ ਐਵੇਂ ਹੀ ਲੈ ਆਉਂਦਾ ਆ। ਜਿਹੜਾ ਇਹਨਾਂ ਦੇ ਕਿਸੇ ਐਮਐਲਏ ਦਾ ਗਾਣਾ ਸੀ, ਕਹਿੰਦਾ, "ਦੇਖੋ ਯਾਰਾ ਚੀਜ਼ ਬਣਾਈ ਕਿਆ ਦਾਰੂ, ਪਕੜ ਗਲਾਸੀ ਖੋਲ੍ਹ ਦੇ ਬੋਤਲ ਪਾ ਦਾਰੂ। ਲੋਕੀ ਕਹਿਣ ਸ਼ਰਾਬ ਇਸ ਨੂੰ, ਮੈਂ ਕਹਿਣਾ ਵਾਂ ਦਾਰੂ। ਮੈਂ ਕਹਿਣਾ ਇਹ ਜ਼ਿੰਦਗੀ ਮੇਰੀ, ਲੋਕ ਕਹਿਣ ਇਹ ਮਾਰੂ।" ਭਰਾ ਮੇਰੀ ਨਹੀਂ, ਇਹ ਤਾਂ ਜਿਹੜੇ ਕਹਿੰਦੇ ਉਹ ਵੇਖਣ। ਹੁਣ ਸ਼ਰਾਬ ਘੁਟਾਲਾ ਦਿੱਲੀ ਹੋਇਆ ਕਿ ਨਹੀਂ ਹੋਇਆ ਰੱਬ ਜਾਣੇ, ਪਰ ਜਿਹੜਾ ਪੰਜਾਬ ਦੇ ਵਿੱਚ ਸ਼ਰਾਬ ਘੁਟਾਲਾ, ਉਹ ਮੈਂ ਤੁਹਾਡੇ ਸਾਹਮਣੇ ਲਿਆਵਾਂ। ਸ਼ਰਾਬ ਘੁਟਾਲਾ ਕਿਉਂ ਕਹਿ ਰਿਹਾ? ਆ ਚੈੱਕ ਕਰਿਆ ਜੇ, ਆ ਇੱਥੇ ਰੇਟ ਪਾਇਆ ਹੋਇਆ, ਮਿਨੀਮਮ ਰੇਟ ਸੇਲ ਪ੍ਰਾਈਸ 43 ਰੁਪਏ, ਤੇ ਇਹ ਲੋਕਾਂ ਨੂੰ ਵੇਚਿਆ ਜਾ ਰਿਹਾ 70 ਰੁਪਈਆਂ ਦਾ। ਕਿੰਨੇ ਦਾ? 70 ਰੁਪਈਆਂ ਦਾ। ਕਹਿਣ ਤੋਂ ਭਾਵ ਸਿੱਧੇ ਤੌਰ ਤੇ 30 ਕੁ ਰੁਪਈਆਂ ਦੀ ਲੁੱਟ ਹੋ ਰਹੀ ਆ। ਹੁਣ ਇਹ ਮੈਨੂੰ ਕੋਈ ਬੰਦਾ ਆਂਹਦਾ, ਮਿਨੀਮਮ ਰੇਟ ਸੇਲ ਪ੍ਰਾਈਸ ਦਾ ਮਤਲਬ ਹੁੰਦਾ ਵੀ ਇਹਦੋਂ ਘੱਟ ਨਹੀਂ ਵੇਚ ਸਕਦੇ, ਨਾ ਵੇਚਣ, ਪਰ ਜਿੰਨਾ ਰੇਟ ਆ ਓਨਾ ਤਾਂ ਵੇਚਣ। ਇਹ ਜਿਹੜਾ ਬੰਦਾ ਪੌਗਾ ਪੀਂਦਾ, ਉਹਦੇ ਨਾਲ ਹੋ ਰਹੀ ਆ 30 ਰੁਪਈਆਂ ਦੀ ਲੁੱਟ ਆ। ਸਵਾਰ ਕੇ ਵੇਖ ਲਓ ਜੇ ਭਰਾਵੋ। ਫਿਰ ਆ ਹੈਗਾ ਅਧੀਆ, ਕੇਜਰੀਵਾਲ ਸਾਹਿਬ ਧਿਆਨ ਦਿਆ ਜੇ, ਜਿਹੜਾ ਆ ਅਧੀਆ ਖਾਸਾ, ਵੇਖੋ ਯਾਰਾ ਚੀਜ਼ ਬਣਾਈ ਕਿਆ ਖਾਸਾ, ਜਿਹਨੇ ਬਣਾਈ ਉਹ ਵੇਖੇ, ਆਪਾਂ ਨੂੰ ਕੀ ਆ। ਇੱਥੇ ਲਿਖਿਆ ਪਿਆ 85 ਰੁਪਏ, ਮਿਨੀਮਮ ਰੇਟ ਸੇਲ ਪ੍ਰਾਈਸ 85 ਰੁਪਏ। ਆਈ ਜਾਂਦਾ ਮੇਰੇ ਵੀਰ, 85 ਰੁਪਏ। ਆ ਵੇਖ, ਹੈ ਟਿਕਾਣੇ ਵਾਲਾ। ਇਹ ਲੋਕਾਂ ਨੂੰ ਵੇਚਿਆ ਜਾ ਰਿਹਾ, ਕਿਤੇ ਤਾਂ ਵੇਚਿਆ ਜਾ ਰਿਹਾ 120 ਰੁਪਈਆਂ ਦਾ, ਕਈ ਥਾਵਾਂ ਤੇ ਵੇਚਿਆ ਜਾ ਰਿਹਾ ਇਹ ਜਿਹੜਾ 100 ਰੁਪਏ ਦਾ, ਕਈ ਥਾਵਾਂ ਤੇ ਵੇਚਿਆ ਜਾ ਰਿਹਾ 140 ਰੁਪਈਆਂ ਦਾ। ਇਹ ਵੀ ਆ ਪਿਆ। ਫਿਰ ਆ ਗਈ ਆ ਸੌਂਫੀਆ। ਸੌਂਫ ਕਹਿੰਦੇ ਠੰਡੀ ਹੁੰਦੀ ਆ, ਪਰ ਪੰਜਾਬ ਦੇ ਲੋਕ ਜਿਹੜੇ ਪੀਂਦੇ ਆ, ਉਹ ਪੀ ਪੀ ਕੇ ਇੰਨਾ ਕੁ ਠੰਡੇ ਹੋ ਗਏ ਆ, ਰੱਬ ਜਾਣੇ ਕਿ ਉਹ ਬੋਲਦੇ ਕਿਉਂ ਨਹੀਂ। ਆ ਹੁਣ ਬੋਤਲ ਚੈੱਕ ਕਰ ਲਓ ਸ਼ਰਾਬ ਦੀ, ਕਹਿੰਦਾ ਮਿਨੀਮਮ ਰੇਟ ਸੇਲ ਪ੍ਰਾਈਸ 167 ਰੁਪਏ, ਤੇ ਕਈ ਥਾਵਾਂ ਤੇ ਵਿਕ ਰਹੀ ਆ 240 ਰੁਪਈਆਂ ਦੀ, ਔਰ ਕਈ ਜ਼ਿਲ੍ਹੇ, ਕਈ ਪਿੰਡਾਂ ਦੇ ਵਿੱਚ ਵਿਕ ਰਹੀ ਆ 260, 270 ਰੁਪਈਆਂ ਦੀ। ਅੱਛਾ ਜੀ, ਹੁਣ ਸੁਣੋ ਗੌਰ ਦੇ ਨਾਲ ਕਿ ਜਿਹੜੀ ਅੰਗਰੇਜ਼ੀ ਦਾਰੂ ਆਪਾਂ ਕਹਿ ਦਿੰਨੇ ਆ, ਚੰਗੀ ਦਾਰੂ ਕਹਿ ਦਿੰਨੇ ਆ, ਜਿਹੜਾ ਉਹਦਾ ਰੇਟ ਆ, ਉਹਨਾਂ ਤੇ ਰੇਟ ਲਿਖਿਆ ਹੁੰਦਾ। ਹੁਣ ਇੱਕ ਆਉਂਦੀ ਆ, ਪਤਾ ਨਹੀਂ ਜਿਹਨੂੰ ਆਪਾਂ ਰੰਮ ਵੀ ਕਹਿ ਦਿੰਨੇ ਆ, ਮੋਨ, ਪਤਾ ਨਹੀਂ ਕਿਹੜੀ ਵਾਈ, ਆਲ ਮੋਨ, ਇਸ ਤਰ੍ਹਾਂ ਦੀ, ਉਹਦੇ ਤੇ ਰੇਟ ਹੈਗਾ 290 ਰੁਪਏ ਤੇ ਲੋਕਾਂ ਨੂੰ ਵੇਚੀ ਜਾਂਦੀ ਆ ਉਹ 6-600 ਰੁਪਏ ਦੀ। ਕਹਿਣ ਤੋਂ ਭਾਵ ਸ਼ਰਾਬ ਦੇ ਵਿੱਚ ਹੀ 3-300 ਰੁਪਏ ਦਾ ਇੱਕ ਬੰਦੇ ਨਾਲ ਘਪਲਾ। ਹੁਣ ਜੇਕਰ ਆ ਹੁਣ 30 ਰੁਪਈਆਂ ਦਾ ਘਪਲਾ ਇਹਦੇ ਵਿੱਚ ਹੈਗਾ, ਇਹ ਹੈਗਾ 85, 15 ਉਹ ਤੇ 20 ਉਹ ਲਾ ਲਾ, 35, 40 ਕੁ ਰੁਪਏ ਦਾ ਘਪਲਾ, 100 ਰੁਪਏ ਇਹਦੇ ਚੋਂ ਘਪਲਾ। ਹੁਣ 1 ਕਰੋੜ ਬੰਦਾ ਜੇਕਰ ਸ਼ਰਾਬ ਪੀਂਦਾ ਹੋਵੇ ਤੇ ਉਹ ਮੈਂ ਕੀ ਕਹੂੰਗਾ, ਹੁਣ ਸੁਣ ਲਿਆ ਜੇ ਧਿਆਨ ਨਾਲ, ਜਿਹੜੇ ਕਹਿੰਦੇ ਕੇਜਰੀਵਾਲ ਤਾਂ ਬੜਾ ਚੰਗਾ, ਸੁਣ ਤਾਂ ਲੈ ਯਾਰ, ਰੋਣਾ ਕਿਉਂ ਆ, ਚੁੱਪ ਤਾਂ ਕਰ, ਗੱਲ ਤਾਂ ਸੁਣ। ਹੁਣ 1 ਕਰੋੜ ਬੰਦਾ ਸ਼ਰਾਬ ਪੀਂਦਾ ਹੋਵੇ, ਜੇਕਰ 1 ਰੁਪਈਆ ਵੱਧ ਲੈਂਦੇ ਤਾਂ 1 ਕਰੋੜ ਹੋ ਗਿਆ ਸੀ, ਪਰ 100 ਰੁਪਈਆ ਵਾਧਾ ਕਿੰਨਾ ਹੋ ਗਿਆ? 100 ਕਰੋੜ ਰੁਪਈਆ ਇੱਕ ਦਿਨ ਦਾ। ਐਤਵਾਰ ਨੂੰ ਕਈ ਦਫ਼ਤਰ ਬੰਦ ਹੁੰਦੇ ਆ, ਪਰ ਠੇਕਾ ਬੰਦ ਨਹੀਂ ਹੁੰਦਾ, ਯਾਦ ਰੱਖ ਲਓ ਗੱਲ। ਹੁਣ 100 ਕਰੋੜ ਰੁਪਈਏ ਦਾ ਇੱਕ ਦਿਨ ਦਾ ਘਪਲਾ 10 ਦਿਨਾਂ ਦਾ ਬਣ ਗਿਆ, ਸ਼ਰਾਬ ਪੀਣ ਵਾਲੇ ਝਾਤੀ ਮਾਰੋ, 1000 ਕਰੋੜ ਦਾ ਘਪਲਾ। 20 ਦਿਨਾਂ ਦਾ ਬਣ ਗਿਆ 2000 ਕਰੋੜ ਦਾ ਘਪਲਾ। ਤੇ ਜਿਹੜਾ ਇੱਕ ਮਹੀਨਾ, 30 ਦਿਨ ਜਿਹਨੂੰ ਆਪਾਂ ਕਹਿੰਦੇ ਆ, 30 ਦਿਨਾਂ ਦਾ ਇੱਕ ਮਹੀਨਾ, ਉਹ ਬਣ ਗਿਆ 3000 ਕਰੋੜ ਰੁਪਈਏ ਦਾ ਘਪਲਾ, ਜਿਹੜਾ ਅਨਲੀਗਲ ਲੋਕਾਂ ਤੋਂ ਵਸੂਲਿਆ ਜਾ ਰਿਹਾ। ਔਰ ਫਿਰ 10 ਮਹੀਨਿਆਂ ਦਾ ਬਣ ਗਿਆ 30,000 ਕਰੋੜ ਰੁਪਈਆ। ਫਿਰ 12 ਮਹੀਨਿਆਂ ਦਾ ਬਣ ਗਿਆ 36,000 ਕਰੋੜ ਰੁਪਈਆ। ਉਹ ਪੰਜਾਬ ਦਾ ਮੁੱਖ ਮੰਤਰੀ ਤੇ ਸ਼ਰਾਬ ਮਹਿਕਮਾ ਉਹ ਦੱਸੇ ਕਿ ਇਹ ਜਿਹੜਾ ਪੈਸਾ, ਜਿਹੜਾ ਸਾਲ ਦਾ 36,000 ਕਰੋੜ ਰੁਪਈਆ ਤੇ 35 ਤੇ 35 ਹੁੰਦੇ ਆ 70, 70 ਤੇ 2 72, 72,000 ਕਰੋੜ ਰੁਪਈਆ। ਪੰਜਾਬ ਸਰਕਾਰ ਬਣੀ ਨੂੰ 2 ਸਾਲ ਹੋ ਗਏ, 72,000 ਕਰੋੜ ਰੁਪਈਆ ਇਹ ਲੋਕਾਂ ਤੋਂ ਅਨਲੀਗਲ ਤੌਰ ਤੇ ਵਸੂਲਿਆ ਗਿਆ। ਇਹ ਦੱਸੋ, ਇਹ ਕਿਹਦੇ ਕੋਲ ਗਿਆ ਤੇ ਇਹ ਕਿਹਦੀ ਜੇਬ ਦੇ ਵਿੱਚ ਪਿਆ? ਫੇਰ ਤੋਂ ਕਹਿ ਰਿਹਾ ਕਿ ਮੈਂ ਜੇਕਰ ਇਹ ਲਿਖਿਆ ਮਿਨੀਮਮ ਰੇਟ ਸੇਲ ਪ੍ਰਾਈਸ ਵੀ ਇਦੋਂ ਘੱਟ ਨਹੀਂ ਵੇਚ ਸਕਦੇ, ਤਾਂ ਫਿਰ ਵੱਧ ਕਾਹਤੋਂ ਵੇਚਦੇ ਆ? ਜਿਹੜੇ ਗਰੀਬ ਲੋਕ ਕੋਈ ਪੀਂਦੇ ਆ, ਪਹਿਲੀ ਗੱਲ ਤਾਂ ਲੋਕ ਨਾ ਪੀਣ, ਜੇਕਰ ਪੀਂਦੇ ਹੀ ਆ, ਢਿੱਡ ਫੂਕਦੇ ਹੀ ਆ, ਪੈਸਾ ਖਰਾਬ ਕਰਦੇ ਹੀ ਆ, ਪਰ ਉਹ ਜਦੋਂ ਕਹਿੰਦੇ ਆ ਵੀ ਪੰਜਾਬ ਦਾ ਕੋਈ ਮੋਢੀ ਪੀਣ ਲੱਗ ਜੇ ਤੇ ਫਿਰ ਉਹ ਕਹਿੰਦੇ ਰੀਸੋ ਰੀਸ ਹੋ ਜਾਂਦਾ ਨਾ ਕੰਮ। ਹੁਣ ਤੁਸੀਂ ਇੱਕ ਗੱਲ ਦੱਸੋ ਕਿ ਇਹ 36,000 ਕਰੋੜ ਰੁਪਈਆ ਸਾਲ ਦਾ ਘਪਲਾ, ਹੁਣ ਕੱਲ ਨੂੰ ਆਮ ਆਦਮੀ ਪਾਰਟੀ ਕਵੇ ਕਿ ਆਹ ਕੀ ਹੋ ਰਿਹਾ? ਇਹ ਭਰਾਵੋ, ਮੈਂ ਤਾਂ ਜਿਹੜੀ ਔਕਾਤ ਦੇ ਵਿੱਚੋਂ ਜਿਹੜੇ ਵਿਚਾਰੇ ਜ਼ਿਆਦੇ ਲੋਕ ਪੀਂਦੇ ਆ ਉਹ ਦੱਸੀ ਆ, ਜਿਹੜੀਆਂ ਅੰਗਰੇਜ਼ੀ ਆ ਉਹਨਾਂ ਤੇ ਰੇਟ ਵੇਖਿਓ ਜੇ ਤੇ ਤੁਹਾਨੂੰ ਮਿਲ ਕਿੰਨੇ ਦੀ ਰਹੀ ਆ ਉਹ ਵੇਖੋ ਜੇ। ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਨਹੀਂ, ਚਾਰ ਵਾਰੀ ਨਹੀਂ, ਮੈਂ 2020 ਤੋਂ ਇਹ ਮੁੱਦਾ ਤੁਹਾਡੇ ਸਾਹਮਣੇ ਲਿਆ ਰਿਹਾ, ਪਰ ਤੁਸੀਂ ਬੋਲ ਨਹੀਂ ਰਹੇ। ਇਹ ਗੱਲ ਯਾਦ ਰੱਖੋ ਕਿ ਇਹ ਕਰੋੜਾਂ ਰੁਪਈਆ ਕਿੱਥੇ ਜਾ ਰਿਹਾ, ਕੌਣ ਕਮਾ ਰਿਹਾ, ਕਿਹੜੀ ਗੱਲੋਂ ਚੁੱਪ ਆ? ਏਜੰਸੀਆਂ ਨੂੰ ਸਭ ਕੁਝ ਪਤਾ ਹੁੰਦਾ, ਇਹਦੇ ਵਿੱਚ ਸਰਕਾਰ ਨੂੰ ਸਭ ਕੁਝ ਪਤਾ ਹੁੰਦਾ, ਫਿਰ ਸਰਕਾਰ ਚੁੱਪ ਕਿਉਂ ਆ? ਇੱਕ ਪਾਸੇ ਤਾਂ ਮੁੱਖ ਮੰਤਰੀ ਕਹਿੰਦਾ ਮੇਰੀ ਇੱਕ ਇੱਕ ਚੀਜ਼ ਤੇ ਅੱਖ ਆ, ਪਰ ਇਸ ਮਸਲੇ ਤੇ ਇਹ ਅੱਖ ਤੇ ਕਿਹੜਾ ਮਤਲਬ ਮੋਤੀਆ ਉਤਰਿਆ ਹੋਇਆ? ਮੈਂ ਨਹੀਂ ਕਹਿੰਦਾ, ਪ੍ਰਮਾਤਮਾ ਭਲੀਆਂ ਕਰੇ, ਜਿਉਂਦਾ ਵਸਦਾ ਰਵੇ ਸਾਡਾ ਮੁੱਖ ਮੰਤਰੀ, ਪਰ ਕੇਜਰੀਵਾਲ ਚੱਕਿਆ ਗਿਆ। ਜੇਕਰ ਸ਼ਰਾਬ ਘੁਟਾਲੇ 'ਚ ਕਹਿੰਦੇ ਆ, ਮੈਨੂੰ ਤੜਕੇ ਇੱਕ ਪੱਤਰਕਾਰ ਦਾ ਫੋਨ ਆਇਆ ਸੀ, ਕਹਿੰਦੇ ਤੁਸੀਂ ਆਉਣਾ ਫਰੀਦਕੋਟ ਵੱਲ? ਮੈਂ ਕਿਹਾ ਨਾ ਬਾਈ। ਕਹਿੰਦੇ ਕੋਟਕਪੂਰੇ ਵੱਲ? ਮੈਂ ਕਿਹਾ ਨਾ ਬਾਈ। ਫਿਰ ਕਹਿੰਦੇ ਆ ਜਾਓ। ਮੈਂ ਕਿਹਾ ਨਹੀਂ ਵੀਰੇ, ਮੈਂ ਨਹੀਂ ਆ ਸਕਦਾ। ਤੇ ਗੱਲ ਕੀ ਹੋ ਗਈ? ਕਹਿੰਦੇ ਤੁਹਾਡਾ ਸੱਜਣ ਚੱਕਿਆ ਗਿਆ। ਮੈਂ ਆਖਾਂ ਵੀ ਮਨਾ ਸੱਜਣ ਕਿਹੜਾ ਚੱਕਿਆ ਗਿਆ? ਸੱਜਣਾਂ ਦਾ ਤੇਰਾ ਕੇਜਰੀਵਾਲ। ਮੈਂ ਕਿਹਾ ਬੱਲੇ ਬੱਲੇ ਬੱਲੇ। ਕਹਿੰਦਾ ਕਿ ਮੈਂ ਤੇਰੇ ਉੱਤੇ ਮਰ ਮਿਟੀ, ਕਹਿੰਦਾ ਮੈਂ ਝਾੜੂ ਉੱਤੇ ਮਰ ਮਿਟੀ, ਕੇਜਰੀਵਾਲ ਦਾ ਮੁਖੜਾ ਵੇਂਹਦਿਆਂ ਸਾਰ। ਮੈਂ ਕਿਹਾ ਇਹ ਗੱਲ ਬਣੀ? ਕਹਿੰਦੇ ਹਾਂਜੀ ਗੱਲ ਇਹ ਬਣੀ। ਮੈਂ ਕਿਹਾ ਵੀ ਕਾਹਦੇ 'ਚ? ਉਹ ਕਹਿੰਦੇ ਸ਼ਰਾਬ ਘੁਟਾਲੇ 'ਚ। ਮੈਂ ਰੋਣ ਲੱਗ ਗਿਆ। ਉਹ ਕਹਿੰਦਾ ਤੂੰ ਰੋਣ ਕਾਹਤੋਂ ਲੱਗ ਗਿਆ? ਬਾਅਦ 'ਚ ਮੈਂ ਹੱਸ ਪਿਆ, ਮੈਂ ਕਿਹਾ ਝਾੜੂ ਵਾਲੇ ਰੋਂਦੇ ਹੋਣੇ ਆ ਕਿ ਉਹ ਤਾਂ ਨਜਾਇਜ਼ ਆ, ਇਹ ਤਾਂ ਕੇਂਦਰ ਸਰਕਾਰ ਤਾਂ ਇਹ ਤਾਂ ਹਿਟਲਰ ਬਣੀ ਹੋਈ ਆ, ਇਹ ਕਿੰਗ ਜੋਨ ਬਣੀ ਹੋਈ ਆ, ਇਹ ਲੋਕਤੰਤਰ ਦਾ ਘਾਣ ਕਰੀ ਆਉਂਦੀ ਆ, ਜਿਵੇਂ ਪੰਜਾਬ ਦੇ ਵਿੱਚ ਆਪ ਬਾਹਲਾ ਲੋਕਤੰਤਰ ਦਾ ਜਿਹੜਾ ਫਾਇਦਾ ਕਰ ਰਹੇ ਹੋਣ। ਇਸ ਟਾਈਮ ਮੈਂ 92 ਐਮਐਲਏ ਕੋਲੋਂ, ਪੰਜਾਬ ਦੇ ਸਪੀਕਰ ਸਾਹਿਬਾਨ ਕੋਲੋਂ ਔਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕੋਲੋਂ ਔਰ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਭਾਈ ਸਾਹਿਬ, ਆ ਜਿਹੜਾ ਡੇਲੀ ਦਾ ਲਗਭਗ 100 ਕਰੋੜ ਰੁਪਏ ਦਾ ਘਪਲਾ ਅਨਲੀਗਲ ਤੌਰ ਤੇ ਵਸੂਲਿਆ ਜਾ ਰਿਹਾ, ਉਹ ਕਿਹਦੀ ਜੇਬ 'ਚ ਪੈ ਰਿਹਾ?
ਜੇਕਰ ਤੁਹਾਡੀ ਜੇਬ 'ਚ ਨਹੀਂ ਪੈ ਰਿਹਾ, ਫਿਰ ਤੁਸੀਂ ਚੁੱਪ ਕਿਉਂ ਆ? ਜੇਕਰ ਤੁਸੀਂ ਚੁੱਪ ਬੈਠੇ ਆ, ਫਿਰ ਇਹਦਾ ਮਤਲਬ ਕੀ ਉਹ ਪੈਸਾ ਤੁਹਾਨੂੰ ਆਉਂਦਾ? ਇਹ ਵੇਖੋ, ਇਸ ਗੱਲ ਤੋਂ ਮੁੱਕਰ ਨਹੀਂ ਸਕਦੇ ਤੁਸੀਂ। ਲੋਕ ਗਵਾਹ ਬੈਠੇ ਆ, ਜਿਹੜੇ ਪੀਂਦੇ ਆ ਉਹ ਦੱਸਣਗੇ। ਕਈ ਲੋਕ ਮੈਨੂੰ ਕਹਿੰਦੇ ਆ ਕਿ ਤੁਸੀਂ ਜਿਹੜਾ ਕਹਿ ਲਓ ਇਹ ਨਸ਼ਾ ਕਰਕੇ ਤਾਂ ਨਹੀਂ ਬੋਲਦਾ, ਇਹ ਕੀ ਖਾਂਦਾ? ਜੇਕਰ ਭਰਾਵੋ ਅਫੀਮ ਖਾ ਕੇ ਬੋਲਦੇ ਹੁੰਦੇ, ਜੇਕਰ ਭੁੱਕੀ ਖਾ ਕੇ ਬੋਲਦੇ ਹੁੰਦੇ, ਜੇਕਰ ਟਰੂਮਾ ਟਰੂਮਾ ਗੋਲ ਖਾ ਕੇ ਜਾਂ ਕੂਲਿਪਾ ਲਾ ਕੇ ਜਾਂ ਸਿਗਰਟਾਂ ਬੀੜੀਆਂ ਪੀ ਕੇ ਜਾਂ ਸ਼ਰਾਬਾਂ ਪੀ ਕੇ ਲੋਕ ਬੋਲਦੇ ਹੁੰਦੇ ਤਾਂ ਨਸ਼ੇ ਕਦੋਂ ਦੇ ਬੰਦ ਹੋ ਜਾਣੇ ਸੀ। ਇਹ ਗੱਲ ਤੇ ਗੌਰ ਫਰਮਾਓ। ਉਹ ਤਾਂ ਕ੍ਰਾਂਤੀ ਜਿਹੜੇ ਨਸ਼ਾ ਕਰਦੇ ਉਹਨਾਂ ਨੇ ਲਿਆਉਣੀ ਸੀ। ਆਹ ਸ਼ਰਾਬ ਪੀਣ ਵਾਲਿਆਂ ਦੇ ਨਾਲ ਹੀ ਕਰੋੜਾਂ ਰੁਪਈਆਂ ਦਾ ਡੇਲੀ ਦਾ ਘਪਲਾ ਹੋ ਰਿਹਾ ਤੇ ਉਹ ਚੁੱਪ ਬੈਠੇ ਆ। ਤੇ ਜੇਕਰ ਹੁਣ ਕੱਲ ਨੂੰ ਪੰਜਾਬ ਦੇ ਵਿੱਚ ਭਗਵੰਤ ਮਾਨ ਨੂੰ ਕਹੀਏ ਵੀ ਆ ਜਾ ਭਾਈ, ਉਹਨਾਂ ਨੇ ਕਹਿਣਾ ਇਹ ਧੱਕਾ, ਧੱਕਾ, ਇਹ ਵੀਰ ਜੀ ਧੱਕਾ ਨਾ ਕਰੋ, ਧੱਕਾ ਨਾ ਕਰੋ। ਬਾਅਦ ਦੇ ਵਿੱਚ ਇਹਨਾਂ ਨੇ ਇਹ ਕਹਿਣਾ। ਪਰ ਆਹ ਵੇਖ ਲਓ ਭਾਈ, ਤੁਹਾਡੇ ਸਾਹਮਣੇ ਆ ਜੋ ਮੈਂ ਰੱਖਿਆ। ਕੇਜਰੀਵਾਲ ਸਾਹਿਬ, ਸਾਨੂੰ ਦਿੱਲੀ ਦਾ ਪਤਾ ਨਹੀਂ, ਪਰ ਪੰਜਾਬ ਦਾ ਘੁਟਾਲਾ ਸਾਨੂੰ ਪਤਾ ਲੱਗੇ ਵੀ ਇਹ ਜਾ ਕਿੱਥੇ ਰਿਹਾ। ਇਹ ਮੈਂ ਕੋਈ ਆਪਦੇ ਕੋਲੋਂ ਨਹੀਂ ਕਹਿ ਰਿਹਾ, ਮੈਂ ਫਿਰ ਤੋਂ ਦੱਸ ਰਿਹਾ। 167 ਰੁਪਏ ਜਿਹੜਾ ਮਿਨੀਮਮ ਪ੍ਰਾਈਸ, 85 ਰੁਪਏ ਇਹਦੇ ਤੇ ਹੈਗਾ, 43 ਰੁਪਏ ਲੋਕਾਂ ਨੂੰ 17 ਦਾ, ਇਹਦੇ ਤੇ 85 ਲੋਕਾਂ ਨੂੰ 120 ਦਾ, 130 ਦਾ, 140 ਦਾ, ਇਹਦੇ ਤੇ 167 ਰੁਪਏ ਲੋਕਾਂ ਨੂੰ ਵਿਕ ਰਹੀ ਆ 240, 260, 270। ਆਹ ਚੈੱਕ ਕਰ ਲਓ, ਮੈਂ ਕੋਈ ਝੂਠ ਨਹੀਂ ਬੋਲ ਰਿਹਾ, ਪਤਾ ਕਰ ਲਓ। ਤੇ ਪੰਜਾਬ ਦੇ ਲੋਕੋ, ਮਾਫੀ ਚਾਹੁੰਨਾ, ਭਾਵੇਂ ਤੁਸੀਂ ਸ਼ਰਾਬ ਪੀਂਦੇ ਆ ਚਾਹੇ ਨਹੀਂ ਪੀਂਦੇ, ਪਰ ਜਿਹੜੀ ਇਹ ਗੱਲ ਆ ਉਹ ਪੰਜਾਬ ਦੇ ਮੁੱਖ ਮੰਤਰੀ ਤੱਕ ਜ਼ਰੂਰ ਪਹੁੰਚਣੀ ਚਾਹੀਦੀ ਆ। ਹੁਣ ਮੈਂ ਇਹ ਆ ਵੇਖੋ, ਆ ਭਾਈ ਸਾਹਿਬ ਪਹਿਲਾਂ ਤਾਂ ਇੱਥੇ ਆ ਦਾਰੂ ਰੱਖ ਰਿਹਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।